sri akal takht sahib ਦੇ ਜਥੇਦਾਰ ਸਾਹਿਬ, sri Kesgarh sahib ਦੇ ਜਥੇਦਾਰ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਉਤਾਰਨਾ ਆਪਣੇ ਰਾਜਨੀਤਿਕ ਏਜੰਡੇ ਦੇ ਤਹਿਤ, ਸਿਰਫ ਔਰ ਸਿਰਫ ਇਸ ਕਰਕੇ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਫਰਮਾਨ ਹੈ, ਜਿਹੜਾ ਆਦੇਸ਼ ਹੈ, ਉਹਨੂੰ ਮੰਨਣਾ ਨਹੀਂ ਹੈ ਔਰ ਆਪਣੀ ਜਿਹੜੀ ਰਾਜਨੀਤੀ ਆ ਉਹਨੂੰ ਉੱਪਰ ਰੱਖਣਾ ਹੈ, ਤੇ ਇਹ ਇਸ ਤੋਂ ਮਾੜਾ ਕੀ ਹੋ ਸਕਦਾ ਹੈ? ਬਾਦਲ ਪਰਿਵਾਰ ਦੀ ਇਹ ਪੂਰੀ ਇੱਕ ਰਣਨੀਤੀ ਦਾ ਹਿੱਸਾ ਹੈ। ਜਥੇਦਾਰ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰਨੀ, ਉਹਨਾਂ ਨੂੰ ਰਿਮੂਵ ਕਰਨਾ, ਉਹਨਾਂ ਨੂੰ ਬੇਇੱਜ਼ਤ ਕਰਨਾ। ਪਰ ਲੋਕ ਸਮਝਦੇ ਆ, ਲੋਕ ਬਹੁਤ ਚੰਗੀ ਤਰ੍ਹਾਂ ਸਮਝਦੇ ਆ ਔਰ ਲੋਕ ਇਹਨਾਂ ਨੂੰ ਸਬਕ ਸਿਖਾਉਂਦੇ। ਔਰ ਇਹ ਸਿੱਧਾ ਸਿੱਧਾ ਜਿਹੜਾ ਟਕਰਾਵ sri akal takht sahib ਨਾਲ ਹੈ। ਔਰ ਪੰਥ ਨੇ ਹਮੇਸ਼ਾ ਜਿਸ ਵੀ ਬੰਦੇ ਨੇ sri akal takht sahib ਨਾਲ ਮੱਥਾ ਲਾਇਆ, ਪੰਥ ਨੇ ਉਹਨਾਂ ਨੂੰ ਸਬਕ ਸਿਖਾਇਆ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪੰਥਕ ਜਿਹੜਾ ਇੱਕ ਪਹਿਰਾਵਾ ਆਪਣੇ ਆਪ 'ਚ ਰੱਖਿਆ ਸੀ ਵੋਟਾਂ ਵਾਸਤੇ ਸਿਰਫ, ਉਹ ਵੀ ਉਜਾਗਰ ਹੋ ਗਿਆ। ਪੰਥ ਦੇ ਪ੍ਰਤੀ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ, ਉਹ ਵੀ ਸਾਹਮਣੇ ਆ ਗਈ।
ਬੀਰ ਸਿੰਘ ਬਾਦਲ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਅਕਾਲੀ ਦਲ ਪਾਰਟੀ ਇਹੋ ਜਿਹੀ ਹੈ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ।
ਉਹ ਤੇ ਸਾਹਮਣੇ ਆ ਹੀ ਗਿਆ। ਜਿੰਨਾ ਨੁਕਸਾਨ ਇਸ ਪਰਿਵਾਰ ਨੇ, ਇਸ ਪਾਰਟੀ ਨੇ ਸਿੱਖ ਸੰਸਥਾਵਾਂ ਦਾ ਕੀਤਾ ਹੈ, ਸਿੱਖਾਂ ਦਾ ਕੀਤਾ ਹੈ, ਓਨਾ ਤੇ ਇਹਨਾਂ ਸਾਡੇ ਦੁਸ਼ਮਣਾਂ ਨੇ ਵੀ ਨਹੀਂ ਕੀਤਾ। ਜਿਹੜੇ 2 ਦਸੰਬਰ ਦਾ ਜਿਹੜਾ ਫੈਸਲਾ ਹੈ, ਉਸ ਫੈਸਲੇ ਨੂੰ ਮੰਨਣ ਦੀ ਬਜਾਏ ਬਾਦਲ ਪਰਿਵਾਰ ਵੱਲੋਂ ਜਿਸ ਤਰੀਕੇ ਨਾਲ ਇੱਕ ਇੱਕ ਕਰਕੇ ਜਥੇਦਾਰਾਂ ਨੂੰ ਰਿਮੂਵ ਕੀਤਾ ਹੈ, ਬੇਇੱਜ਼ਤ ਕੀਤਾ ਹੈ, ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ।
ਅੱਜ ਪੰਥਕ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਹੋਈ ਹੈ। ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਸੁਲਤਾਨ ਸਿੰਘ ਜੋ ਕਿ ਜਥੇਦਾਰ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਤੇ ਸਾਡੇ ਨਾਲ malwinder singh kang ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੰਗ ਸਾਹਿਬ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜਥੇਦਾਰ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾ ਦੇਣਾ?
ਮੈਨੂੰ ਲੱਗਦਾ ਬਹੁਤ ਦੁਖਦਾਈ ਹੈ, ਬੜਾ ਅਨਫੋਰਚੂਨੇਟ ਹੈ, ਮੰਦਭਾਗਾ ਹੈ। ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਹੈ, ਸਾਰੀ ਦੁਨੀਆ 'ਚ ਵਸਦੇ ਸਿੱਖ ਜਿਹੜੀ ਆਸਥਾ ਸ਼ਰਧਾ ਇਹਨਾਂ ਸੰਸਥਾਵਾਂ ਦੇ ਪ੍ਰਤੀ ਰੱਖਦੇ ਆ। ਲੇਕਿਨ ਦੇਖੋ ਤੁਸੀਂ, 2 ਦਸੰਬਰ ਦਾ ਜਿਹੜਾ ਫੈਸਲਾ ਹੈ, ਉਸ ਫੈਸਲੇ ਨੂੰ ਮੰਨਣ ਦੀ ਬਜਾਏ ਬਾਦਲ ਪਰਿਵਾਰ ਵੱਲੋਂ ਜਿਸ ਤਰੀਕੇ ਨਾਲ ਇੱਕ ਇੱਕ ਕਰਕੇ ਜਥੇਦਾਰਾਂ ਨੂੰ ਰਿਮੂਵ ਕੀਤਾ ਹੈ, ਬੇਇੱਜ਼ਤ ਕੀਤਾ ਹੈ, ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਔਰ ਇਹ ਸਿੱਧਾ ਸਿੱਧਾ ਜਿਹੜਾ ਟਕਰਾਵ sri akal takht sahib ਨਾਲ ਹੈ। ਔਰ ਪੰਥ ਨੇ ਹਮੇਸ਼ਾ ਜਿਸ ਵੀ ਬੰਦੇ ਨੇ sri akal takht sahib ਨਾਲ ਮੱਥਾ ਲਾਇਆ, ਪੰਥ ਨੇ ਉਹਨਾਂ ਨੂੰ ਸਬਕ ਸਿਖਾਇਆ। ਸੋ ਇਹਨਾਂ ਦੀ ਅਸਲੀਅਤ ਜਿਹੜੀ ਹੈ, ਜਿਹੜਾ ਇਹਨਾਂ ਨੇ ਕਈ ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪੰਥਕ ਜਿਹੜਾ ਇੱਕ ਪਹਿਰਾਵਾ ਆਪਣੇ ਆਪ 'ਚ ਰੱਖਿਆ ਸੀ ਵੋਟਾਂ ਵਾਸਤੇ ਸਿਰਫ, ਉਹ ਵੀ ਉਜਾਗਰ ਹੋ ਗਿਆ। ਪੰਥ ਦੇ ਪ੍ਰਤੀ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਉਹ ਵੀ ਸਾਹਮਣੇ ਆ ਗਈ। ਸਿੱਖ ਸੰਸਥਾਵਾਂ ਦੇ ਪ੍ਰਤੀ ਜਿਹੜੀ ਇਹਨਾਂ ਦੀ ਕਿਸੇ ਵੀ ਤਰ੍ਹਾਂ ਇਹ ਉਹਨੂੰ ਮੰਨਣ ਨੂੰ ਤਿਆਰ ਨਹੀਂ, ਕੋਈ ਇਹਨਾਂ ਦੀ ਸ਼ਰਧਾ ਨਹੀਂ, ਕੋਈ ਸਤਿਕਾਰ ਨਹੀਂ, ਉਹ ਵੀ ਸਾਹਮਣੇ ਆ ਗਿਆ। ਆਉਣ ਵਾਲੇ ਟਾਈਮ 'ਚ ਪੰਥ ਇਹਨਾਂ ਨੂੰ ਸਬਕ ਸਿਖਾਊਗਾ।
ਕੰਗ ਸਾਹਿਬ, ਸਾਰੇ ਪਾਸੇ ਇਸ ਗੱਲ ਦੀ ਆਲੋਚਨਾ ਹੋ ਰਹੀ ਹੈ ਕਿਉਂਕਿ ਇੱਕ ਜਿਹੜਾ ਬਿਆਨ ਦਿੱਤਾ ਗਿਆ ਸੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵੱਲੋਂ, ਉਹਨਾਂ ਨੇ ਕਿਹਾ ਸੀ ਕਿ ਜਥੇਦਾਰਾਂ ਦੇ ਅਧਿਕਾਰ ਖੇਤਰ ਦੇ ਵਿੱਚ ਹੁੰਦਾ 1925 ਵਾਲਾ ਐਕਟ ਜਿਹਦੀ ਉਹ ਗੱਲ ਕਰਦੇ ਸੀ ਕਿ ਅਸੀਂ ਜਥੇਦਾਰਾਂ ਨੂੰ ਲਾਉਣਾ ਜਾਂ ਹਟਾਉਣਾ, ਪਰ ਬਾਅਦ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਜਦੋਂ ਜਥੇਦਾਰ ਵੇਦਾਂਤੀ ਸੀ ਤਾਂ ਉਹਨਾਂ ਨੇ ਵੀ ਇਹ ਗੱਲ ਦਾ ਵਿਰੋਧ ਕੀਤਾ ਸੀ ਕਿ 1925 ਦਾ ਐਕਟ, ਕਿਉਂਕਿ ਉਦੋਂ ਹਾਲਾਤ ਕੁਝ ਹੋਰ ਸੀ ਆਜ਼ਾਦੀ ਤੋਂ ਪਹਿਲਾਂ, ਪਰ ਬਾਅਦ ਦੇ ਵਿੱਚ ਜਦੋਂ ਇਹ ਹਾਲਾਤ ਬਦਲੇ ਤੇ ਫਿਰ ਵੇਦਾਂਤੀ ਉਹਨਾਂ ਨੇ ਕਿਹਾ ਸੀ ਕਿ ਇਸ ਨੂੰ ਜਿਹੜਾ ਅਮੈਂਡ ਕਰ ਦਿੱਤਾ ਜਾਵੇ, ਇਹ ਚੀਜ਼ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੋਣੀ ਚਾਹੀਦੀ।
ਨਹੀਂ, ਦੇਖੋ, ਇਹ ਤੇ ਸਾਰਾ ਜਿਹੜਾ ਘਟਨਾਕ੍ਰਮ ਹੈ ਇਹ ਤਾਂ ਤੁਸੀਂ 2 ਦਸੰਬਰ ਤੋਂ ਬਾਅਦ ਹੋ ਰਿਹਾ ਨਾ। ਪਹਿਲਾਂ ਤੇ ਇਹ ਗੱਲ ਕਦੀ ਨਹੀਂ ਹਾਈਲਾਈਟ ਹੋਈ ਜੀ ਉਹਨਾਂ ਨੂੰ ਲਾਉਣ ਦਾ ਅਧਿਕਾਰ ਕਿਹਨੂੰ ਆ ਤੇ ਲਾਉਣ ਦਾ ਕਿਹਨੂੰ ਆ। ਇਹ ਤੇ ਜਦੋਂ ਦੀ 7 ਮੈਂਬਰੀ ਕਮੇਟੀ ਬਣਾਈ ਹੈ sri akal takht sahib ਨੇ, ਫਸੀਲ ਤੋਂ ਜਿਹੜਾ ਜਥੇਦਾਰ ਸਾਹਿਬਾਨਾਂ ਨੇ sri akal takht sahib ਦੀ ਫਸੀਲ ਤੋਂ ਫੈਸਲਾ ਸੁਣਾਇਆ, ਜਿਹਦੇ 'ਚ ਸੁਖਬੀਰ ਬਾਦਲ ਜੀ ਔਰ ਇਹਨਾਂ ਦੇ ਸਾਰੇ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਆ। ਉਸ ਤੋਂ ਬਾਅਦ ਮੈਨੂੰ ਲੱਗਦਾ ਬਦਲੇ ਦੀ ਭਾਵਨਾ ਨਾ ਇੱਕ ਇੱਕ ਕਰਕੇ ਤੁਸੀਂ ਦੇਖੋ, ਪਹਿਲਾਂ sri akal takht sahib ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਇਹਨਾਂ ਨੇ ਕੀਤੀ। ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਜੀ ਨੂੰ ਔਰ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਿਸ ਤਰੀਕੇ ਨਾਲ ਅੱਜ ਲਾਹਿਆ, ਇਹ ਬਹੁਤ ਮੰਦਭਾਗਾ ਹੈ, ਬਹੁਤ ਮੰਦਭਾਗਾ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਵੀ ਬਿਆਨ ਆਇਆ ਔਰ ਉਹਨਾਂ ਨੇ ਕਿਹਾ, ਕਹਿੰਦੇ ਕਿ ਅੱਜ ਇੱਕ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ।
ਹਾਂ, ਡੈਫੀਨੇਟਲੀ ਇਸ ਤੋਂ ਮੰਦਭਾਗਾ ਕੀ ਹੋ ਸਕਦਾ? ਜਿਹੜੀ ਸੰਸਥਾ ਦੇ ਪ੍ਰਤੀ ਜਿਹੜੀ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਿਹੜੀ ਸੰਸਥਾ ਨੂੰ ਆਪ ਜਿਹੜੀ ਸਟੈਬਲਿਸ਼ ਕੀਤਾ ਹੋਵੇ ਮੀਰੀ ਪੀਰੀ ਦੇ ਸਿਧਾਂਤ ਤੋਂ, ਉਸ ਸੰਸਥਾ ਦੇ ਮੁਖੀ ਨੂੰ ਇਸ ਤਰੀਕੇ ਨਾਲ ਬੇਇੱਜ਼ਤ ਕਰਨਾ, ਇੱਕੋ ਨਹੀਂ, sri akal takht sahib ਦੇ ਜਥੇਦਾਰ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਉਤਾਰਨਾ ਆਪਣੇ ਰਾਜਨੀਤਿਕ ਏਜੰਡੇ ਦੇ ਤਹਿਤ, ਸਿਰਫ ਔਰ ਸਿਰਫ ਇਸ ਕਰਕੇ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਫਰਮਾਨ ਹੈ, ਜਿਹੜਾ ਆਦੇਸ਼ ਹੈ, ਉਹਨੂੰ ਮੰਨਣਾ ਨਹੀਂ ਹੈ ਔਰ ਆਪਣੀ ਜਿਹੜੀ ਰਾਜਨੀਤੀ ਆ ਉਹਨੂੰ ਉੱਪਰ ਰੱਖਣਾ ਹੈ, ਤੇ ਇਹ ਇਸ ਤੋਂ ਮਾੜਾ ਕੀ ਹੋ ਸਕਦਾ ਹੈ? ਮੈਨੂੰ ਲੱਗਦਾ ਹੈ ਵੀ ਦੁਨੀਆ ਭਰ 'ਚ ਵਸਦੇ ਸਿੱਖਾਂ ਦੇ ਮਨਾਂ 'ਤੇ ਠੇਸ ਅੱਜ ਜਿਹੜੀ ਆ ਉਹ ਪਹੁੰਚੀ ਆ ਔਰ ਉਹਨਾਂ ਦੇ ਮਨਾਂ 'ਚ ਜਿਹੜਾ ਦੁੱਖ ਹੈ ਇਸ ਗੱਲ ਦਾ, ਕਿਉਂਕਿ ਸਾਰੀ ਦੁਨੀਆ ਦੇ ਸਿੱਖ ਇਹਦੇ ਪ੍ਰਤੀ ਸਤਿਕਾਰ ਰੱਖਦੇ ਆ ਸਾਡੀਆਂ ਸੰਸਥਾਵਾਂ ਦੇ ਪ੍ਰਤੀ, ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਸਬਕ ਵੀ ਸਿਖਾਉਣਗੇ।
ਕੰਗ ਸਾਹਿਬ, ਇੱਕ ਜਿਹੜਾ IT cell ਦੇ ਵੱਲੋਂ ਲਗਾਤਾਰ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਡਿਫੇਮ ਕੀਤਾ ਜਾ ਰਿਹਾ ਹੈਗਾ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਚਾਹੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਪੋਸਟਾਂ ਪੈਣ ਲੱਗੀਆਂ ਜਥੇਦਾਰ ਰਘਵੀਰ ਸਿੰਘ ਹੋਣਾਂ ਦੇ ਖਿਲਾਫ, ਉਹਨਾਂ ਬਾਰੇ ਕਿਵੇਂ ਦੇਖਦੇ ਹੋ?
ਨਹੀਂ, ਇਹ ਸਾਰੀ ਔਰ ਬਿਲਕੁਲ ਸੋਚੀ ਸਮਝੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਇਹ ਪੂਰੀ ਇੱਕ ਰਣਨੀਤੀ ਦਾ ਹਿੱਸਾ ਹੈ।
ਪਰਿਵਾਰ ਤੱਕ ਨੂੰ ਵਿੱਚ ਲੈ ਲਿਆ ਜਾਂਦਾ।
ਜਥੇਦਾਰ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰਨੀ, ਉਹਨਾਂ ਨੂੰ ਰਿਮੂਵ ਕਰਨਾ, ਉਹਨਾਂ ਨੂੰ ਬੇਇੱਜ਼ਤ ਕਰਨਾ। ਤੋ ਇਹ ਗੱਲ ਇਹ ਆ ਵੀ ਇਹ ਕੋਈ ਇੰਡੀਵਿਜੂਅਲ ਦੀ ਗੱਲ ਨਹੀਂ ਹੈ, ਸੰਸਥਾਵਾਂ ਦੇ ਜਿਹੜੇ ਮੁਖੀ ਹੈ, ਸੰਸਥਾਵਾਂ ਦੀ ਨੁਮਾਇੰਦਗੀ ਕਰਦੇ ਹੁੰਦੇ। ਸੋ ਇਹ ਪਰ ਲੋਕ ਸਮਝਦੇ ਆ, ਲੋਕ ਬਹੁਤ ਚੰਗੀ ਤਰ੍ਹਾਂ ਸਮਝਦੇ ਆ ਔਰ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਅਕਾਲੀ ਦਲ ਪਾਰਟੀ ਇਹੋ ਜਿਹੀ ਹੈ ਜਿਹੜੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੈ।
ਉਹ ਤਾਂ ਸਾਹਮਣੇ ਆ ਹੀ ਗਿਆ। ਜਿੰਨਾ ਨੁਕਸਾਨ ਇਸ ਪਰਿਵਾਰ ਨੇ, ਇਸ ਪਾਰਟੀ ਨੇ ਸਿੱਖ ਸੰਸਥਾਵਾਂ ਦਾ ਕੀਤਾ ਹੈ, ਸਿੱਖਾਂ ਦਾ ਕੀਤਾ ਹੈ, ਓਨਾ ਤੇ ਇਹਨਾਂ ਸਾਡੇ ਦੁਸ਼ਮਣਾਂ ਨੇ ਵੀ ਨਹੀਂ ਕੀਤਾ ਜਿਹੜੇ ਸਿੱਧੀ ਸਿੱਧੀ ਲੜਾਈ ਲੜਦੇ ਸੀ। ਇਹਨਾਂ ਨੇ ਜਿਹੜਾ ਆ ਪੰਥ ਦੇ ਨਾਮ ਤੇ ਵੋਟ ਬੈਂਕ ਦੀ ਪੋਲਿਟਿਕਸ ਕੀਤੀ ਔਰ ਸਭ ਤੋਂ ਵੱਧ ਪੰਥ ਦਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਤਾਂ ਇਹ ਸਨ ਸਾਡੇ ਨਾਲ MP Malwinder Singh Kang, ਜਿਨ੍ਹਾਂ ਨੇ ਕਿਹਾ ਕਿ ਜਥੇਦਾਰ ਨੂੰ ਇਸ ਹਿਸਾਬ ਦੇ ਨਾਲ ਅਹੁਦੇ ਤੋਂ ਹਟਾ ਦੇਣਾ, ਉਹਨਾਂ ਨੂੰ ਲਾਂਭੇ ਕਰ ਦੇਣਾ ਬਹੁਤ ਮੰਦਭਾਗਾ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਚੰਡੀਗੜ੍ਹ।